India school ਦਾ ਸਮਾਨ ਮੰਗਾਇਆ ਤਾਂ ਰੋਨਾਲਡੋ ਵਧੀਆ ਲੱਗਦਾ, ਪਰ ਮੈਸੀ ਵੀ ਗੋਟ ਹੀ ਹੈ ਇੱਕ ਤਰ੍ਹਾਂ।
ਪੁਰਾਣਾ ਤੋਂ ਪੁਰਾਣਾ ਬਣਾਇਆ ਵਾ, ਚੀਜ਼ ਕਹਿੰਦੇ ਨੇ ਇਹਨੂੰ, ਚੀਜ਼ ਕਹਿੰਦੇ ਆ।
ਇਟਲੀ 'ਚ ਆਪਾਂ ਫੋਰਨੋ ਕਹਿੰਦੇ ਇਹਨਾਂ ਨੂੰ। ਤੇ ਪੀਜ਼ਾ ਬਣ ਰਿਹਾ।
ਇਹ ਮਿੱਠੀ ਮਿੱਠੀ ਆਂਚ ਪਰ ਬੜਾ ਸੋਹਣਾ ਬਣਦਾ।
ਇਹ ਦੇਖੋ, ਸਾਡਾ ਹੀ ਬਲੌਗ ਚੱਲਿਆ ਜਾ ਰਿਹਾ।
ਮੁੱਲ ਦੇ ਪੀਣ ਨੂੰ ਤਾਂ ਘਰ ਦਾ ਪੀਜ਼ਾ ਵਧੀਆ ਲੱਗਦਾ।
ਘਰ ਦੀ ਫਿਰ ਘਰ ਦੀ ਉਹ ਗੱਲ ਹੁੰਦੀ ਹੈ।
ਗਾਇਸ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਤੁਹਾਨੂੰ ਪਤਾ ਹੀ ਹੋਊਗਾ ਮੈਂ ਆਪਣਾ ਇੰਡੀਆ ਸਕੂਲ ਦਾ ਸਮਾਨ ਮੰਗਾਇਆ ਤਾਂ ਦੇਖੋ ਆ ਬੈਗ ਇੱਕ ਬੜਾ ਸੋਹਣਾ ਛੱਲਿਆ ਦੇਖੋ। ਵੈਸੇ ਮੈਨੂੰ ਰੋਨਾਲਡੋ ਵਧੀਆ ਲੱਗਦਾ, ਪਰ ਮੈਸੀ ਵੀ ਗੋਟ ਹੀ ਹੈ ਇੱਕ ਤਰ੍ਹਾਂ ਦਾ ਰੋਨਾਲਡੋ ਵਾਂਗੂ। ਆ ਮੇਰੀ ਕਿੱਟ ਹੈ ਸਪਾਈਡਰਮੈਨ ਦੀ, ਹੋਰ ਸਪਾਈਡਰਮੈਨ ਆ। ਸਭ ਤੋਂ ਯੂਨਿਕ ਆ ਵਾਲੀ। ਮੈਂ ਇੰਡੀਆ ਤਾਂ ਕਿੱਟਾਂ ਮੰਗਾਈਆਂ ਕਿਉਂਕਿ ਇੱਥੇ ਮਿਲਦੀਆਂ ਵੀ ਨਹੀਂ ਇਹਦੀ ਕਿੱਟਾਂ। ਦੇਖੋ ਚੱਲਣ ਵਾਲੀ। ਓਹ ਹੋ ਹੋ, ਸਮਾਨ ਹੀ ਗਿਰ ਗਿਆ। ਵਾਹ, ਕੀ ਬਾਤ ਹੈ। ਇਹਦੇ ਸ਼ਾਰਪਨਰ ਵੀ ਹੈ ਦੇਖੋ, ਸਭ ਤੋਂ ਯੂਨਿਕ ਇਹਦੇ ਅੰਦਰ ਹੈ, ਟ੍ਰੇਨ ਦੇ ਬਣ ਜਾਂਦਾ। ਨਾਲੇ ਆਹ ਦੇਖੋ ਇੱਕ ਬਾਲ ਵੀ ਆ, ਦੇਖੋ ਇਹ ਬੜੀ ਦਿਮਾਗ ਵਾਲੀ ਬਾਲ ਆ। ਬੰਦਾ ਗੁੱਸਾ ਹੋ ਜਾਵੇ ਇਹ ਤੇ ਆਪਾਂ ਗੁੱਸਾ ਕੱਢ ਸਕਦੇ ਹਾਂ।
ਗੁਰਸਾਹਿਬ ਦੀ ਨਾਨੀ ਜੀ ਨੇ ਇੰਡੀਆ ਤੋਂ ਸਮਾਨ ਭੇਜਿਆ, ਇਹ ਬੜਾ ਐਕਸਾਈਟਡ ਤਾਂ ਇਹ ਸਕੂਲ ਜਾਣ ਨੂੰ ਹੋਇਆ ਵਾ ਤਿਆਰ। ਗੁਰ
thank you ਨਾਨੀ ਜੀ,
ਨਾਨੀ ਜੀ ਦਾ thank you ਬਹੁਤ ਜ਼ਿਆਦਾ।
ਧੰਨਵਾਦ।
ਹਾਂ, ਪਸੰਦ ਆ ਗਿਆ ਸਮਾਨ ਫਿਰ?
ਪਸੰਦ ਆਇਆ, ਮਜ਼ਾ ਆਇਆ।
ਮਜ਼ਾ ਆਇਆ ਹੈ।
ਇਹ ਜੀ ਤੁਹਾਨੂੰ ਮੇਰਾ ਬੈਗ ਵੀ ਬਹੁਤ ਵਧੀਆ ਲੱਗਿਆ, ਤੁਸੀਂ ਭੇਜਿਆ, ਬੜਾ ਵਧੀਆ ਇਹਦਾ ਰੰਗ ਦੇਖੋ, ਬੜਾ ਸਾਰਾ ਬੈਗ ਆ, ਮਜ਼ਾ ਆ ਗਿਆ ਇਹਨੂੰ ਦੇਖ ਕੇ ਵੀ। ਇੱਕ ਆਹ ਪਾਣੀ ਦੀ ਬੋਤਲ ਵੀ ਹੈ ਦੇਖੋ ਕਿੰਨੀ ਘੈਂਟ ਹੈ, ਇਹ 'ਚ ਪਾਣੀ ਪੀ ਲੈਂਦੇ ਆ, ਬਹਾਨਾ ਮਿਲ ਗਿਆ ਆਪਾਂ ਨੂੰ, ਪਿਆਸ ਲੱਗੀ ਸੀ। ਗਾਇਸ, ਬਲੌਗਰਾਂ ਨੂੰ ਬੋਲ ਬੋਲ ਕੇ ਪਿਆਸ ਬਹੁਤ ਲੱਗ ਜਾਂਦੀ ਹੈ। ਹੂੰ ਹੂੰ ਆਹ ਗਾਇਸ, ਤੁਹਾਨੂੰ ਯਾਦ ਹੀ ਹੋਊਗਾ ਪਿਛਲੇ ਬਲੌਗ 'ਚ ਮੈਂ ਜੀਨ ਵੀ ਲਈ ਤੀ ਜਦ ਮੈਂ ਮਾਰਕੀਟ 'ਚ ਗਿਆ ਤਾਂ ਦੇਖੋ ਇਹ ਵੀ ਪਾ ਲਈ, ਮਜ਼ਾ ਆ ਗਿਆ ਅੱਜ ਤਾਂ ਟੌਰ ਆ। ਹੁਣ ਮੈਂ ਗਾਇਸ ਚੱਲਿਆ ਤਾਂ ਸਕੂਲ, ਹੁਣ ਆਪਾਂ ਆਪਾਂ ਕਰ ਆਪਣਾ ਬਲੌਗ ਕਰੂੰਗਾ ਕੰਟੀਨਿਊ ਮੇਰੇ ਮਾਮੇ ਨਾਲ। ਬਾਏ।
ਅੱਜ ਦੇਖੋ ਵਿਲਾ ਮਨੁੱਸ ਆਏ ਸੀਗੇ ਥੋੜਾ ਡਾਕੂਮੈਂਟਸ ਦਾ ਕੰਮ ਕਰਵਾਉਣ, ਤੇ ਇੱਥੇ ਅੱਜ ਮਾਰਕੀਟ ਲੱਗੀ ਹੈ। ਦੇਖੋ ਸਬਜ਼ੀਆਂ ਵਗੈਰਾ ਸਭ ਚੀਜ਼ਾਂ ਦੀ ਲੱਗੀ ਹੋਈ ਮਾਰਕੀਟ। ਡਰੈਸਿਸ ਵਗੈਰਾ ਹੋ ਗਈਆਂ ਆਪਣੀਆਂ, ਹੋਰ ਸਾਰੀ ਘਰ ਦਾ ਸਮਾਨ, ਸਬਜ਼ੀਆਂ ਵਗੈਰਾ, ਫਰੂਟਸ। ਦੇਖੋ ਚੀਜ਼ ਵਗੈਰਾ।
ਪੁਰਾਣਾ ਤੋਂ ਪੁਰਾਣਾ ਬਣਾਇਆ ਵਾ, ਚੀਜ਼ ਕਹਿ ਦਿੰਦੇ ਇਹਨੂੰ, ਚੀਜ਼ ਕਹਿੰਦੇ ਆ ਆਪਣੇ।
ਹਮ,
ਇਹ ਫਰਮਾਜੋ ਹੁੰਦੀ ਇਹਨਾਂ ਦੀ।
ਹਮ, ਪੁਰਾਣੇ ਤੋਂ ਪੁਰਾਣਾ।
ਪੁਰਾਣੇ, ਜਿੰਨੀ ਪੁਰਾਣੀ ਹੋਊਗੀ ਉਨੀ ਵਧੀਆ ਇਹ ਸਾਰੀ ਆ।
ਇਹ ਹਰ ਥਰਸਡੇ ਲੱਗਦੀ ਹੈ ਆਪਣਾ ਇੱਥੇ। ਸ਼ੂਜ਼ ਵਗੈਰਾ ਦੇਖੋ।
ਬੜੀ ਰੌਣਕ ਵਗੈਰਾ ਲੱਗੀ ਹੋਈ ਹੈ। ਇਹ ਦੇਖੋ, ਕਾਫੀ ਸਾਰੀ ਇਹ ਨੇ ਆਪਣੀ ਗਲੀਆਂ ਇਟਲੀ ਦੇ। ਲੋਕਲ ਇੱਕ ਟਾਊਨ ਲਾ ਲਓ, ਛੋਟਾ ਸ਼ਹਿਰ ਕਹਿ ਲਓ ਚਾਹੇ, ਤਾਂ ਪਹਾੜਾਂ ਵਿੱਚ ਲੋਕ ਆ ਕੇ ਵਸੇ ਹੋਏ ਨੇ। ਇਹ ਆਪਣਾ ਚਰਚ ਆ ਗਿਆ ਇੱਥੇ ਦਾ ਹੀ, ਕੇਜਾ ਕਹਿ ਦਿੰਦੇ ਆ ਇਟਾਲੀਅਨ ਚ ਤਾਂ।
ਹਾਂ, ਅੱਜ ਚੱਲ ਰਹੀ ਪਾਰਟੀ, ਪੀਜੇ ਬਣਦੇ ਆ, ਪੀਜੇ ਖਾਂਦੇ ਆ ਅੱਜ।
ਪਾਰਟੀ ਹੂੰ ਹੂੰ ਕਹਿੰਦੇ ਪੀਜ਼ੇ ਬਣ ਰਹੀ ਆ।
ਘਰ ਦੇ ਪੀਜੇ ਬਣੇ ਵੇ, ਘਰ ਦੇ ਪੀਜੇ ਖਾ ਕੇ ਦੇਖਿਓ ਨਾਲੇ।
ਹੂੰ ਘਰ ਦੇ ਪੀਜ਼ੇ ਕਹਿੰਦੇ ਬਾਹਰ ਨਾਲੋਂ ਵੀ ਜ਼ਿਆਦਾ ਸਵਾਦ ਹੁੰਦੇ ਨੇ ਭੈਣ ਦੇ।
ਹਾਂ,
ਹੂੰ ਸਹੀ ਆ, ਸਹੀ ਆ।
ਉਧਰ ਵਲੌਗ ਵੀ ਚੱਲ ਰਿਹਾ ਤੁਹਾਡਾ ਪਹਿਲਾਂ ਵਾਲਾ, ਸਬਸਕ੍ਰਾਈਬ ਬਹੁਤ ਕਰਿਆ ਬਾਈ।
ਹੂੰ ਹੋਰ ਹੋਰ ਹੂੰ ਆ ਦੇਖੋ, ਸਾਡੇ ਹੀ ਬਣਾਇਆ ਬਲੌਗ ਚੱਲ ਰਿਹਾ।
ਸਬਸਕ੍ਰਾਈਬ
ਆ ਗਈ ਮਸ਼ਹੂਰੀ ਫੇਰ ਚੱਲ।
ਇਹ ਮਸ਼ਹੂਰੀ ਆ ਗਈ।
ਚੱਲ ਰਿਹਾ ਹੈ ਵੀਡੀਓ।
ਹਮ, ਇਹ ਦੇਖੋ, ਸਾਡਾ ਹੀ ਬਲੌਗ ਚੱਲਿਆ ਜਾ ਰਿਹਾ।
ਇਹ ਹੈਪੀ ਦਾ ਬਣਾਇਆ, ਬਣਾਇਆ।
ਹਮ
ਗਾਵਾਂ ਦਾ ਫਾਰਮ ਦਾ ਸਾਰਾ ਦਿਖਾਇਆ ਵਾ
ਹਮ
ਤੁਸੀਂ ਦੇਖ ਸਕਦੇ ਹੋ ਚੈਨਲ ਤੇ ਜਾ ਕੇ।
ਇੱਥੇ ਦੇਖੋ, ਆਪਾਂ ਇੰਡੀਆ 'ਚ ਤਾਂ ਮਾਈਕ੍ਰੋਵੇਵ ਕਹਿੰਦੇ ਨੇ, ਇੱਥੇ ਇਟਲੀ 'ਚ ਆਪਾਂ ਫੋਰਨੋ ਕਹਿੰਦੇ ਇਹਨਾਂ ਨੂੰ। ਤੇ ਪੀਜ਼ਾ ਬਣ ਰਿਹਾ।
ਇਹ ਮਿੱਠੀ ਮਿੱਠੀ ਆਂਚ ਪਰ ਬੜਾ ਸੋਹਣਾ ਬਣਦਾ ਨੀਚੇ ਥੋੜੀ ਥੋੜੀ ਮਾਰੀ, ਬਸ ਹੋਣੇ ਵਾਲਾ ਤਿਆਰ ਹੈ।
ਹੂੰ ਦੇਖੋ, ਨੀਚੇ ਮਿੱਠੀ ਮਿੱਠੀ ਲਾਈ ਹੋਈ ਆ ਕਿ ਬਸ ਹੋਣੇ ਵਾਲਾ ਤਿਆਰ ਇਹ ਤੇ ਰੈਡੀ ਹੋ ਰਿਹਾ, ਤੇ ਫਿਰ ਭੈਣ ਦੇ ਹੱਥ ਦਾ ਜਾਦੂ ਸਾਨੂੰ ਖਾਣ ਨੂੰ ਮਿਲੂਗਾ।
ਕਰਿਓ ਟੇਸਟ, ਫਿਰ ਦੱਸਿਓ ਕਿਵੇਂ। ਦੇਖਿਓ, ਟੇਸਟ ਕਰਕੇ ਦੱਸਿਓ ਫਿਰ।
ਹੂੰ ਹੂੰ ਫਿਰ ਬੈਠਦੇ ਹਾਂ ਅਸੀਂ ਤੇ ਕਰੋ ਸਾਡੀ ਸੇਵਾ ਫਿਰ।
ਬੈਠੋ।
ਅੱਜ ਮਹਿਮਾਨ ਆਏ, ਅੱਜ ਮਹਿਮਾਨ ਬਣ ਕੇ ਆਏ ਨੇ ਅਸੀਂ ਘਰੇ।
ਠੀਕ ਹੈ ਠੀਕ ਹੈ, ਪੂਰੀ ਸੇਵਾ। ਮਹਿਮਾਨ ਬਣ ਕੇ ਆਏ, ਅੱਜ ਤੇਰੀ ਪਾਰਟੀ ਚੱਲ ਰਹੀ ਆ।
ਹੋਰ ਹੋਰ ਅੱਜ ਪਾਰਟੀ ਚੱਲ ਰਹੀ ਹੈ ਸੰਜੋਰਨੋ ਦੀ ਬੜੀ ਜ਼ਿਆਦਾ।
ਸੰਜੋਗ ਦੀ ਬਰਥਡੇ ਦੀ ਸਾਰਿਆਂ ਨੇ ਇਕੱਠੀ ਕਰ ਲੈਣੀ ਆ।
ਹੂੰ ਹੋਰ ਹੋਰ ਹੋਰ
ਬਾਹਰ ਵਾਲੀ ਬਾਅਦ ਚ ਕਰੂੰਗੀ, ਅੱਜ ਘਰ ਵਾਲੀ।
ਅੱਜ ਘਰ ਵਾਲੀ ਪਾਰਟੀ ਆ। ਹੂੰ ਘਰ ਵਾਲੀ ਆਪਣੀ ਬੈਸਟ ਹੁੰਦੀ ਹੈ ਪਾਰਟੀ। ਇਹ ਦੇਖੋ, ਸਾਡਾ ਪੀਜ਼ਾ ਹੋ ਗਿਆ ਰੈਡੀ।
ਹੁਣ ਤੁਹਾਨੂੰ ਨਾ ਮੈਂ ਉੱਪਰ ਚਿਲੀ ਫਲਿਕਸ,
ਇਹ ਉੱਪਰ ਚਿਲੀ ਫਲੇਕਸ ਤੇ ਔਰਗੈਨੋ ਪਾਏ ਜਾ ਰਹੇ ਨੇ ਇਹਦੀਆਂ।
ਇਹ ਹੈਗੀ ਆਪਣੀ ਔਰਗੈਨੋ, ਇਹਦੇ ਬਿਨਾ ਪੀਜ਼ਾ ਅਧੂਰਾ।
ਬਿਲਕੁਲ ਬਿਲਕੁਲ। ਇਹਦੇ ਉੱਪਰ ਦੇਖੋ, ਸੌਸੇਜਿਸ, ਅਨੀਅਨ ਤੇ ਟਮਾਟੋ ਦੀਆਂ ਤੇ ਕੋਰਨ ਦੀਆਂ, ਮਿਕਸ ਵੈਜ ਪੂਰਾ ਐਨ ਪੀਜ਼ਾ ਰੈਡੀ ਹੋ ਗਿਆ ਆਪਣਾ।
ਸਾਰਾ ਕੁਛ ਹੀ ਪਾਇਆ। ਟੇਸਟ ਕਰਕੇ ਦੱਸਿਓ ਹੁਣ।
ਇਹਦੇ ਵਿੱਚ ਕੋਈ ਕਮੀ ਨਹੀਂ ਹੈ, ਕੋਈ ਉਹ ਨਹੀਂ ਹੈ। ਟੇਸਟ ਤਾਂ ਪਤਾ ਹੀ ਹੈ, ਟੇਸਟ ਤੇ ਕੋਈ ਸ਼ੱਕ ਹੈ?
ਉਹ ਤਾਂ ਕਿ ਪਹਿਲਾਂ ਵੀ ਖਾਦੇ ਹੋਏ ਆ, ਟੇਸਟ ਛੱਡ।
ਪਹਿਲਾਂ ਵੀ ਖਾਧੇ ਹੋਏ ਆ, ਇਹ ਟੇਸਟ ਤੇ ਕੋਈ ਸ਼ੱਕ ਨਹੀਂ ਹੈ।
ਬਾਬਾ ਨਹੀਂ ਕਲਾਸ।
ਹਾਂਜੀ, ਫਿਰ ਪੀਜ਼ਾ ਆਪਣੇ ਰੈਡੀ ਨੇ, ਕਰੋ ਟੇਸਟ ਫਿਰ, ਦੱਸੋ ਕਿਵੇਂ ਲੱਗੇ ਨੇ।
ਹਾਂਜੀ,
ਪੀਜ਼ਾ ਵਧੀਆ ਬਣਿਆ ਹੋਇਆ।
ਹੂੰ ਚੱਕੋ ਸਿੱਧੂ ਜੀ ਫਿਰ ਪੀਜ਼ਾ।
ਚੱਕਦੇ ਵੀਰੇ, ਕੋਈ ਨਹੀਂ, ਕੋਈ ਨਹੀਂ।
ਹੂੰ, ਚੱਕੋ ਚੱਕੋ, ਸ਼ਰਮਾਓ ਨਾ, ਆਪਣਾ ਹੀ ਘਰ ਹੈ।
ਨਾ, ਕੋਈ ਨਹੀਂ ਭਰਾ, ਨਾ ਨਾ, ਕੋਈ ਨਹੀਂ।
ਹੂੰ ਹਾਂਜੀ, ਫਿਰ ਭਾਜੀ ਕਿੱਦਾਂ ਲੱਗਿਆ?
ਗਰਮ ਆ ਜੀ, ਬਹੁਤ ਵਧੀਆ।
ਹਲੇ ਤੱਤਾ ਹੈ। ਚੱਕੋ ਜੀ ਤੁਸੀਂ ਵੀ।
ਕਰੋ ਸ਼ੁਰੂ। ਹਾਂਜੀ ਫਿਰ ਸਿੱਧੂ ਜੀ, ਕਿਵੇਂ ਲੱਗ ਰਿਹਾ?
ਵਧੀਆ ਵੀਰੇ,
ਕਿੱਦਾਂ ਬਣਿਆ ਪੀਜ਼ਾ?
ਬਹੁਤ ਵਧੀਆ ਬਾਈ, ਬਹੁਤ ਸਵਾਦ ਆ। ਮੁੱਲ ਦੇ ਪੀਣ ਨਾਲੋਂ ਤਾਂ ਘਰ ਦਾ ਪੀਜ਼ਾ ਵਧੀਆ ਲੱਗਦਾ ਜੀ।
ਘਰ ਦੀ ਫਿਰ ਘਰ ਦੀ ਉਹ ਗੱਲ ਹੁੰਦੀ ਹੈ।
ਹੂੰ ਗਰਮ ਗਰਮ ਉਤਰ ਹੀ।
ਹਾਂ ਹਾਂ,
ਹੂੰ, ਗਰਮ ਗਰਮ ਨਾਲੇ ਫਿਰ ਚੀਜ਼ਾਂ ਵੀ ਨਾਲੇ ਸਿਹਤ ਲਈ ਵੀ ਸਹੀ ਹੈ।
ਘਰ ਦੀ ਬੈਨੀਫਿਟ ਆ ਵੀਰੇ, ਘਰ
ਹੂੰ
ਹੂੰ ਹੂੰ ਬਿਲਕੁਲ ਬਿਲਕੁਲ ਜੀ।
ਦੀ ਚੀਜ਼। ਬਾਕੀ ਬਾਈ ਨੂੰ ਪੁੱਛ ਲਓ।
ਹੂੰ,
ਹਾਂ, ਮਸਰੇਲਾ ਮਸਰੂਲਾ ਪਾਇਆ ਵਾ ਇਹਨੇ ਵਧੀਆ।
ਭਾਜੀ ਦੇ ਫੇ ਖਾ ਭਾਜੀ ਦਾ ਫੇ ਖਾਂਦੇ ਰਹਿੰਦੇ ਨੇ।
ਘੱਟ ਪਾਓ, ਵੱਧ ਪਾਓ, ਆਪਣੀ ਮਰਜ਼ੀ ਕਿ ਨਹੀਂ।
ਆਪਾਂ ਵੀ ਹੁਣ ਬਾਈ ਨੂੰ ਅੱਜ ਆਏ ਆ, ਆਪਾਂ ਨੂੰ ਬਾਈ ਕਹਿੰਦਾ ਵੀ ਆ ਪੀਜ਼ਾ ਖਵਾਵਾਂਗੇ ਤੇ ਪੀਜ਼ਾ ਬਿਲਕੁਲ।
ਹੂੰ, ਭਾਜੀ ਦੇ ਘਰ ਖਾਂਦੇ ਰਹਿੰਦੇ ਨੇ। ਹੂੰ, ਭਾਜੀ ਥੋੜਾ ਬਾਹਰ ਦਾ ਬਾਹਰ ਦਾ ਹੂੰ ਹੂੰ
ਆਪ ਵੀ ਤਾਂ ਜਿਹੜੀ ਚੱਲੇ ਵੀ ਵਧੀਆ ਬਣਦਾ, ਉਹ ਵੀ ਵਧੀਆ ਹੁੰਦਾ, ਆਪਣਾ ਆਪਣਾ ਟੇਸਟ।
ਨਾ ਉਹਦੇ ਵਿੱਚ ਥੋੜਾ ਜਿਹਾ ਜ਼ਿਆਦਾ ਘੱਟ ਪਾਉਂਦੇ ਆ, ਤੈਨੂੰ ਪਤਾ ਹੀ ਵੀਰੇ।
ਹੂੰ
ਉਹਦੇ ਵਿੱਚ ਇੱਕ ਤਾਂ ਆਹ ਵਾ ਵੀ ਆਹ ਪ੍ਰਸੂਤੋ ਬਛਾਤੋ ਜਾਂ ਮਸਰੀਲਾ ਘੱਟ ਪਾਉਂਦੇ ਪਾਉਂਦੇ ਆ।
ਹੂੰ ਉੱਤੇ ਟੋਪਿੰਗਸ
ਇਹ ਇਹ ਘਰ ਦੇ ਵਿੱਚ ਯਾਨੀ ਕਿ ਆਪਣਾ ਘਰ ਦਾ ਸਮਾਨ ਵਾ, ਖੁੱਲਾ ਪੈ ਜਾਂਦਾ ਵਾ, ਕੁਛ ਮਰਜ਼ੀ ਪਾ ਲਓ ਨਾ।
ਟੌਪ ਟੋਪਿੰਗਸ ਇਦਾਂ ਘੱਟ ਹੁੰਦੀਆਂ ਉਹਦੇ ਉੱਪਰ ਜਿਹੜਾ ਪਏ ਹੋਈਆਂ, ਉਹ ਉਹਨਾਂ ਨੇ ਇੰਨੀਆਂ ਨਹੀਂ ਪਾ ਕੇ ਦੇਣੀਆਂ ਉਹਨਾਂ ਨੇ, ਬਸ ਉਹ ਨਹੀਂ ਪਰ ਫਾਰਮੈਲਿਟੀ ਇੱਕ ਬਸ ਹੁੰਦਾ।
ਹਾਂਜੀ ਹਾਂਜੀ ਬਿਲਕੁਲ ਵੀਰੇ, ਉਹ ਇੱਕ ਫਾਰਮੈਲਿਟੀ ਪੂਰੀ ਕਰਦੇ ਆ ਬਸ, ਉਹਨਾਂ ਦਾ ਪੈਸੇ ਕਮਾਉਣੇ ਆ
ਹੂੰ, ਘਰ ਆਪਾਂ ਬਣਾਉਂਦੇ ਆ, ਟੇਸਟ ਤਾਂ ਚਲੋ ਉਦਾਂ ਹੀ ਹੁੰਦਾ, ਪਰ ਟੋਪਿੰਗਸ ਜਿਹੜੀਆਂ ਹੈਗੀਆਂ ਉੱਪਰ ਪਾਏ ਹੋਏ ਆ, ਉਹ ਆਪਾਂ ਆਪਣੀ ਮਰਜ਼ੀ ਨਾਲ।
ਬਸ। ਹਾਂ, ਇਹ ਆਪਣੀ ਆਪਣੀ ਆਪਾਂ ਆਪਣੀ ਮਨ ਮਰਜ਼ੀ ਨਾਲ ਪਾਉਣੀ ਆ, ਘਰ ਦੇ ਬੈਠ ਕੇ ਜਿਹੜੀ ਚੀਜ਼ ਪਾਉਣੀ ਆ।
ਹੂੰ, ਤੇ ਉਹਦੇ ਕਰਕੇ ਥੋੜਾ ਹੈਲਦੀ ਵੀ ਹੋ ਜਾਂਦਾ ਉਹ, ਸਿਹਤ ਲਈ ਵਧੀਆ ਵੀ ਆ।
ਹਾਂ, ਇਹ ਪੀਜ਼ੇ ਤੇ ਉਹ ਪੀਜ਼ੇ ਨੱਬੇ ਦਸ ਸੌ ਦੇ ਵਿੱਚ ਪਚਾਸੀ ਪਰਸੈਂਟ ਦਾ ਫਰਕ ਆ।
ਹੂੰ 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 ਕਿਉਂਕਿ ਤੁਹਾਨੂੰ ਪਤਾ ਇਟਾਲੀਅਨ ਦਾ ਮੇਨ ਇੱਕ ਤਰ੍ਹਾਂ ਦਾ ਹੀ ਇਹ ਹੁੰਦਾ ਡੇਲੀ ਦਾ ਖਾਣਾ ਪੀਣਾ ਹੈ, ਉਹਨਾਂ ਦੀ ਡੇਲੀ ਦਾ ਖਾਣਾ ਪੀਣਾ ਹੈ ਇੱਕ।
ਉਹਨਾਂ ਉਹਨਾਂ ਦੀ ਇਹ ਡਿਸ਼ ਵਾ ਇਹ ਬਸ, ਉਹ ਤਾਂ ਪਾਉਂਦੇ ਆ। ਆਪਾਂ ਹੁਣ ਘਰੇ ਘਰੇ ਕਿਦਾਂ ਹੀ ਖਾਂਦੇ ਆ ਚੀਜ਼ ਨੂੰ, ਆਪਾਂ ਰੋਟੀ ਨੂੰ ਵੱਧ ਕਰਦੇ ਆ
ਹੂੰ ਹੂੰ ਕਿਉਂਕਿ ਪੀਜ਼ਾ ਇੱਕ ਬਣੀ ਇੱਕ ਇਟਾਲੀਅਨ ਡਿਸ਼ ਹੈ ਇਹ।
ਬਸ। ਜੋ ਕਿਉਂਕਿ ਪ੍ਰਮੋਟ ਵੀ ਆਪਾਂ ਰੋਟੀ ਆ, ਰੋਟੀ ਆਪਾਂ ਖਾਂਦੇ ਆ, ਦਾਲ ਪਾਣੀ ਆਪਾਂ ਵਧੀਆ ਹੋਵੇ।
ਬਿਲਕੁਲ, ਹਾਂਜੀ ਹਾਂ।
ਉਹ ਹੈ ਜੀ, ਇਟਾਲੀਅਨ ਨੇ ਬਣਾਇਆ ਪੀਜ਼ਾ ਨਹੀਂ।
ਹੂੰ, ਇਹ ਡਿਸ਼ ਇਟਾਲੀਅਨ ਹੈ ਇਹ।
ਨਹੀਂ, ਆਹ ਤਾਂ ਬਾਈ ਵਧੀਆ ਬਣਿਆ
ਹੂੰ
ਵਧੀਆ।
ਹਾਂਜੀ ਹਾਂਜੀ, ਪੂਰਾ ਨਿਆਰੇਦਾਰ ਟੇਸਟੀ ਹੈਗਾ।
ਗੁਰਸਾਹਿਬ ਦਾ ਅੱਜ ਕਰਕੇ ਗਿਆ ਬਲੌਗ ਦੀ ਸ਼ੁਰੂਆਤ, ਕਹਿੰਦਾ ਅੱਗੇ ਮਾਮਾ ਕੰਟੀਨਿਊ ਰੱਖੂਗਾ।
ਹੂੰ, ਅੱਗੇ ਆਪਣੀ ਜ਼ਿੰਮੇਵਾਰੀ ਆ।
ਹਾਂ ਹਾਂ, ਆਉਣੇ ਵਾਲਾ ਵੀ ਬਸ ਸਕੂਲ ਤੇ, ਪਰ ਜਦ ਤੱਕ ਤੁਸੀਂ ਚਲੇ ਜਾਣਾ।
ਹਾਂ, ਆਉਣੇ ਵਾਲਾ ਟਾਈਮ ਹੀ ਲੱਗਦਾ। ਹੋਰ
ਛੁੱਟੀ ਕਰਕੇ ਆਈ ਨਾ ਕਿਸੇ ਦਿਨ।
ਛੁੱਟੀ ਕਰਕੇ ਆਵਾਂਗੇ ਫੇਰ, ਉਹਨਾਂ ਵੀ ਕਰਾਂਗੇ ਮੁਲਾਕਾਤ, ਬੜਾ ਟਾਈਮ ਹੋ ਗਿਆ ਉਹਨੂੰ ਵੀ ਮਿਲੇ ਹੋਏ।
ਹੂੰ ਹਾਂ ਹਾਂ
ਆਹ ਰੂਮ ਆਈ ਆ ਬਾਈ।
ਹੂੰ।
ਭਰਾ ਚੱਲਿਆ ਕੰਮ ਤੇ, ਬਾਏ।
ਬਾਏ, ਮਿਲਦੇ ਆ ਫਿਰ ਜੀ।
ਹਾਂ ਹਾਂ ਠੀਕ ਆ, ਓਕੇ ਓਕੇ। ਗੁਰਸਾਹਿਬ ਦਾ ਵੀ ਟਾਈਮ ਹੋਣੇ ਵਾਲਾ, ਆਉਣ ਵਾਲਾ ਸਕੂਲ ਤੋਂ।
ਗਾਇਸ, ਹੁਣ ਆ ਗਿਆ ਮੈਂ ਸਕੂਲ ਚੋਂ, ਮੈਂ ਖਾਇਆ ਤਾਂ ਪੀਜ਼ਾ।
ਅੱਜ ਸਕੂਲ ਦਾ ਦਿਨ ਕਿੰਨਾ ਵਧੀਆ ਰਿਹਾ ਤੇਰਾ?
ਵਧੀਆ ਰਿਹਾ।
ਸਕੂਲ 'ਚ ਕੀ ਬਣਾਇਆ ਤਾ ਅੱਜ?
ਸਕੂਲ ਚ ਅੱਜ ਆਇਆ ਹੋਇਆ ਹੋਇਆ ਤੋਰਤੈਲੀ।
ਅੱਛਾ ਅੱਛਾ।
ਤੋਰਤੈਲੀ ਗਾਇਸ ਉਹ ਹੁੰਦਾ ਜਿਹੜਾ ਪਾਸਤਾ ਨਹੀਂ ਹੁੰਦਾ, ਪਰ ਉਹ ਪਾਸਤੇ ਦੇ ਅੰਦਰ ਬਰੋਕਲੀ ਹੁੰਦੀ ਆ।
ਅੱਜ ਤੈਨੂੰ ਘਰ ਵੀ ਪੀਜ਼ਾ ਮਿਲ ਗਿਆ ਖਾਣੇ ਨੂੰ, ਸਕੂਲ 'ਚ ਵੀ ਪੀਜ਼ਾ ਨਾ, ਮੌਜਾਂ।
ਪੀਜ਼ਾ ਦਾ ਤਾਂ ਨਹੀਂ ਦਾ ਤੋਰਤੈਲੀ।
ਅੱਛਾ, ਨਾ ਘਰ ਕਹਿਣੀ ਹੁਣ ਪੀਜ਼ਾ ਖਾ ਲਿਆ ਤਾਂ।
ਹਾਂ, ਘਰ ਤਾਂ ਮਜ਼ਾ ਆ ਗਿਆ।
ਉੱਥੇ ਸਕੂਲ 'ਚ ਤਾਂ ਉਹ ਖਾ ਲਿਆ। ਅੱਜ ਤੇਰਾ ਵਧੀਆ ਰਿਹਾ ਦਿਨ ਹੈ।
ਹੂੰ, ਉਹ ਤਾਂ ਹੈ, ਵਧੀਆ ਰਿਹਾ। ਹੁਣ ਮੈਂ ਕੋਲਾ ਪੀ ਰਿਹਾ, ਪੀਜ਼ਾ ਖਾਣਾ ਦਿਖਾਇਆ ਤਾਂ।
ਬੱਚਿਆਂ ਨੂੰ ਦਿਖਾਇਆ ਹੋਣਾ ਫਿਰ ਤਾਂ ਸਮਾਨ ਉੱਥੇ ਆਪਣਾ ਸਕੂਲ। ਕੀ ਕਹਿੰਦੇ ਵੀ ਇੰਡੀਆ ਤੋਂ ਆਇਆ ਵਾ ਹੈ? ਦੱਸਿਆ ਉਹਨਾਂ ਨੂੰ?
ਕਹਿੰਦੇ ਵਧੀਆ।
ਵਧੀਆ। ਹੂੰ।
ਗਾਇਸ, ਹੁਣ ਆਪਾਂ ਕਰ ਲਾਂਗੇ ਵੀਡੀਓ ਐਂਡ। ਜੇ ਤੁਹਾਨੂੰ ਆ ਮੇਰੀ ਵੀਡੀਓ ਵਧੀਆ ਲੱਗੀ, ਫਿਰ ਸਾਡੇ ਚੈਨਲ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਇੱਕ ਘੁੱਟ ਪੀ ਲਈਏ। Bye bye.